ਜੇ ਕੋਈ ਸਿਚੁਏਸ਼ਨਸ਼ਿਪ ਚ ਹੈ, ਉਹ ਵੀ ਆ ਸਕਦਾ ਜਾਂ ਨਹੀਂ?
ਉਹ ਕਿਹੜੀ ਹੁੰਦੀ ਸਿਚੁਏਸ਼ਨਸ਼ਿਪ?
ਭਾਈ, ਨਵਾਂ ਗਾਣਾ ਆਇਆ, ਜਾ ਕੇ ਸਾਰੇ ਸੁਣਨਗੇ ਤਾਂ ਪਤਾ ਲੱਗੇਗਾ।
ਕਿਆ ਬਾਤ ਹੈ, ਕਿਆ ਬਾਤ ਹੈ। ਨਹੀਂ, ਭਾਊ ਦੇ ਗਾਣੇ ਬਹੁਤ ਸੋਹਣੇ ਹੁੰਦੇ ਆ ਤੇ ਸੋ ਜੱਸੇ ਨਾਲ ਵੀ ਅਸੀਂ ਕਰਾਂਗੇ।
ਯਾਰ, ਮੈਂ ਪਹਿਲੀ ਵਾਰੀ ਮਿਲਿਆ ਭਾ ਨੂੰ ਹਨਾ, ਸੋ ਬੜਾ ਘੈਂਟ ਯਾਰ ਬ੍ਰੋ।
ਥਾਣੇਦਾਰ ਅੰਕਲ।
ਹਮੇਸ਼ਾ ਥਾਣੇਦਾਰ ਅੰਕਲ ਹੀ ਹੈ।
ਤੇ ਇੱਧਰ ਇੱਧਰ ਵੀ ਭਾਊ
ਤੇ ਮਿਲਿਆ ਵੀ ਇਹੋ ਜਿਹੀ ਮੂਵਮੈਂਟ ਤੇ ਆ, ਜਦੋਂ ਦੇ ਬੈਠੇ ਆ ਮੈਂ ਨਾ ਫਿਰਕੀ ਬਣੀ ਗਈ ਹੈ।
ਹਨਾ, ਹਾਂ, ਉਹ ਫਿਰ ਕੀ ਇੱਧਰ ਬਣਾਈ ਹੋਈ ਆ ਭਾਊ ਨੇ, ਉਹ ਤੇ ਮੇਰਾ ਕਸੂਰ ਨਹੀਂ।
ਸਿਚੁਏਸ਼ਨਸ਼ਿਪ ਕਹਿ ਰਹੀ ਬਾਈ, ਮੈਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਬਾਰੇ, ਮੇਰਾ ਇਹਨਾਂ ਗੱਲਾਂ 'ਚ ਇੰਟਰਸਟ ਥੋੜਾ ਘੱਟ ਆ, ਮੈਂ ਕੰਮ ਕਾਰ ਵਾਲਾ ਬੰਦਾ।
ਉਹ ਗੱਲ।
JASSA ਢਿੱਲੋਂ, MANKIRT AULAKH ਤੇ ਸੁਲਤਾਨ ਕੀ ਖਿਲਾਰੇ ਪਾਉਣ ਵਾਲੇ ਨੇ ਦੋ ਹਜ਼ਾਰ ਛੱਬੀ ਦੇ ਵਿੱਚ, ਇਹ ਤਾਂ ਕੋਈ ਨਹੀਂ ਜਾਣਦਾ, ਪਰ ਇਹਨਾਂ ਤਿੰਨਾਂ ਦੀ ਇੱਕ ਵੀਡੀਓ ਜਿਹੜੀ ਅਸੀਂ ਤੁਹਾਨੂੰ ਦਿਖਾਈ ਆ ਤੇ ਐਂਡ ਵਿੱਚ ਇਹ ਵੀ ਤੁਹਾਨੂੰ ਦਿਖਾਵਾਂਗੇ ਵੀ ਇਹਨਾਂ ਨੇ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਕੀਤੀਆਂ ਨੇ ਆਪਣੇ ਗਾਣੇ ਨੂੰ ਲੈ ਕੇ ਤੇ ਅੱਗੇ ਜਾਣ ਦੇ ਬਾਰੇ। ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਜਿਹੜੇ ਸਿੰਗਰ ਰਲ ਰਹੇ ਨੇ, ਉਹਨਾਂ ਦੇ ਕਾਫੀ ਜ਼ਿਆਦਾ ਜਿਹੜੇ ਕਿ ਕੰਟਰੋਵਰਸੀ ਦੇ ਵਿੱਚ ਵੀ ਆ ਰਹੇ ਨੇ, ਕਿਉਂਕਿ ਜੇਕਰ ਤਿੰਨ ਸਿੰਗਰ ਰਲਦੇ ਆ ਜਾਂ ਚਾਰ ਸਿੰਗਰ ਰਲਦੇ ਆ, ਰਲ ਕੇ ਕੰਮ ਕਰਨਾ ਸ਼ੁਰੂ ਕਰਦੇ ਆ। ਏਪੀ ਢਿੱਲੋਂ ਦੀ ਟੀਮ ਦੇ ਵਿੱਚ ਤਿੰਨ ਬੰਦੇ ਸੀਗੇ, ਜਿਹਦੇ ਵਿੱਚੋਂ ਸ਼ਿੰਦਾ ਅਲੱਗ ਹੋ ਜਾਂਦਾ ਆ, ਪਰ ਉਹ ਟੀਮ ਦੇ ਵਿੱਚ ਜਿਹੜਾ ਕਿ ਇੱਕ ਹੋਰ ਉਹਦਾ ਯਾਰ ਜੁੜਿਆ ਰਹਿੰਦਾ ਆ। ਉਸੇ ਤਰ੍ਹਾਂ ਜਿਹੜੀ ਕਿ ਟੀਮਾਂ ਬਣਦੀਆਂ ਨੇ, ਟੁੱਟਦੀਆਂ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ, ਫਾਇਦੇ ਵਾਸਤੇ ਜਿਹੜੀਆਂ ਕਿ ਉਹ ਟੀਮਾਂ ਬਣਾਈਆਂ ਜਾਂਦੀਆਂ ਨੇ। ਜੇਕਰ ਕਿਸੇ ਦੇ ਗਾਣੇ ਚੱਲ ਰਹੇ ਆ ਤੇ ਤੁਸੀਂ ਦੇਖਿਆ ਹੋਵੇਗਾ ਉਹਦੇ ਨਾਲ ਜ਼ਰੂਰ ਸਿੰਗਰ ਦੋ ਤਿੰਨ ਖੜ੍ਹੇ ਹੋਣਗੇ, ਪਰ ਜੇ ਕਿਸੇ ਦਾ ਡਾਊਨਫਾਲ ਚੱਲਣ ਦਿਆ ਆ, ਕੋਈ ਸਿੰਗਰ ਥੱਲੇ ਡਿੱਗਿਆ ਹੋਇਆ ਤੇ ਉਹਦੇ ਨਾਲ ਕੋਈ ਵੀ ਸਿੰਗਰ ਤੁਹਾਨੂੰ ਨਹੀਂ ਲੱਭੇਗਾ ਸਿਵਾਏ ਦਿਲਜੀਤ ਤੋਂ, ਕਿਉਂਕਿ ਦਿਲਜੀਤ ਨੇ ਹਰ ਇੱਕ ਨੂੰ ਕੰਮ ਦਿੱਤਾ ਆ। ਤੇ ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਸੀਗਾ, ਜਿਹੜਾ ਸਿੱਧੂ ਮੂਸੇਵਾਲੇ ਦੇ ਕੋਲ ਆਇਆ, ਉਹਨੂੰ ਸਿੱਧੂ ਮੂਸੇਵਾਲੇ ਨੇ ਇੱਕ ਸਟਾਰ ਬਣਾ ਕੇ ਜਿਹੜਾ ਕਿ ਪੰਜਾਬ ਦੇ ਸਾਹਮਣੇ ਲਿਆਂਦਾ, ਉਹਦੇ ਗਾਣੇ ਚਲਾਏ, ਉਹਦੇ ਨਾਲ ਕੰਮ ਕੀਤਾ। ਪਰ ਆਖਿਰਕਾਰ ਇਹਨਾਂ ਤਿੰਨਾਂ ਜਾਣਿਆਂ ਦੀ ਵੀਡੀਓ ਦੀ ਗੱਲ ਕਰਦੇ ਹਾਂ ਤੇ ਤਿੰਨਾਂ ਜਾਣਿਆਂ ਨੇ ਵੀਡੀਓ ਦੇ ਵਿੱਚ ਹੋਰ ਕੀ ਕੁਝ ਕਿਹਾ ਆ। ਤੇ ਉਹ ਤੋਂ ਅਲੱਗ ਇੱਕ ਹੋਰ ਗੱਲ ਆ ਕਿ ਸੁਲਤਾਨ ਦੀ ਵੱਡੀ ਐਂਟਰੀ ਹੋਈ ਹੈ ਇਹਨਾਂ ਦੋਵਾਂ ਦੀ ਵੀਡੀਓ ਦੇ ਵਿੱਚ। ਸ਼ੁਰੂਆਤ ਦੇ ਵਿੱਚ ਤਾਂ ਇਹ ਦੋਵੇਂ ਜਣੇ ਬੋਲਦੇ ਆ, ਪਰ ਜਦੋਂ ਸੁਲਤਾਨ ਹੁੰਦਾ ਤਾਂ ਫੈਨਾਂ ਦਾ ਰਿਐਕਸ਼ਨ ਦੇਖਣ ਵਾਲਾ ਹੁੰਦਾ ਆ। ਉਹ ਅੱਗੇ ਸੁਣਾਉਂਦੇ ਆ ਇੱਕ ਵਾਰ ਫੇਰ ਤੁਹਾਨੂੰ ਕੀ ਕੁਝ ਕਹਿੰਦੇ ਨੇ MANKIRT AULAKH ਤੇ ਉਸ ਤੋਂ ਬਾਅਦ ਜ- JASSA ਢਿੱਲੋਂ।
ਜੇ ਕੋਈ ਸਿਚੁਏਸ਼ਨਸ਼ਿਪ ਚ ਹੈ, ਉਹ ਵੀ ਆ ਸਕਦਾ ਜਾਂ ਨਹੀਂ?
ਉਹ ਕਿਹੜੀ ਹੁੰਦੀ ਸਿਚੁਏਸ਼ਨਸ਼ਿਪ?
ਭਾਈ, ਨਵਾਂ ਗਾਣਾ ਆਇਆ, ਜਾ ਕੇ ਸਾਰੇ ਸੁਣਨਗੇ ਤਾਂ ਪਤਾ ਲੱਗੇਗਾ।
ਕਿਆ ਬਾਤ ਹੈ, ਕਿਆ ਬਾਤ ਹੈ। ਨਹੀਂ, ਭਾਊ ਦੇ ਗਾਣੇ ਬਹੁਤ ਸੋਹਣੇ ਹੁੰਦੇ ਆ ਤੇ ਸੋ ਜੱਸੇ ਨਾਲ ਵੀ ਅਸੀਂ ਕਰਾਂਗੇ।
ਯਾਰ, ਮੈਂ ਪਹਿਲੀ ਵਾਰੀ ਮਿਲਿਆ ਭਾ ਨੂੰ ਹਨਾ, ਸੋ ਬੜਾ ਘੈਂਟ ਯਾਰ ਬ੍ਰੋ।
ਥਾਣੇਦਾਰ ਅੰਕਲ।
ਹਮੇਸ਼ਾ ਥਾਣੇਦਾਰ ਅੰਕਲ ਹੀ ਹੈ।
ਤੇ ਇੱਧਰ ਇੱਧਰ ਵੀ ਭਾਊ
ਤੇ ਮਿਲਿਆ ਵੀ ਇਹੋ ਜਿਹੀ ਮੂਵਮੈਂਟ ਤੇ ਆ, ਜਦੋਂ ਦੇ ਬੈਠੇ ਆ ਮੈਂ ਨਾ ਫਿਰਕੀ ਬਣੀ ਗਈ ਹੈ।
ਹਨਾ, ਹਾਂ, ਉਹ ਫਿਰ ਕੀ ਇੱਧਰ ਬਣਾਈ ਹੋਈ ਆ ਭਾਊ ਨੇ, ਉਹ ਤੇ ਮੇਰਾ ਕਸੂਰ ਨਹੀਂ।
ਸਿਚੁਏਸ਼ਨਸ਼ਿਪ ਕਹਿ ਰਹੀ ਬਾਈ, ਮੈਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਬਾਰੇ, ਮੇਰਾ ਇਹਨਾਂ ਗੱਲਾਂ 'ਚ ਇੰਟਰਸਟ ਥੋੜਾ ਘੱਟ ਆ, ਮੈਂ ਕੰਮ ਕਾਰ ਵਾਲਾ ਬੰਦਾ।
ਹਾਂਜੀ ਦੋਸਤੋ, ਇਦਾਂ ਦੀਆਂ ਹੋਰ ਨਵੀਆਂ ਅਪਡੇਟਾਂ ਦੇਖਣ ਵਾਸਤੇ ਤੁਸੀਂ ਸਿਰਫ ਤੇ ਸਿਰਫ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਆ, ਨੋਟੀਫਿਕੇਸ਼ਨ ਔਨ ਕਰ ਲੈਣੀ ਹੈ, ਕਿਉਂਕਿ ਜਦੋਂ ਵੀ ਸਾਡੀ ਨਵੀਂ ਵੀਡੀਓ ਅਪਲੋਡ ਹੋਵੇ ਤਾਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆਵੇ ਤੇ ਤੁਸੀਂ ਉਸ ਵੀਡੀਓ ਨੂੰ ਦੇਖ ਸਕੋ। ਇਦਾਂ ਦੀਆਂ ਅਪਡੇਟਾਂ ਦੇਖਣ ਵਾਸਤੇ ਜਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਲਦੀ ਤੁਹਾਨੂੰ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ।